ਸਰਪੰਚ ਸਾਹਿਬ, ਜਿਹੜੀ ਅੱਜ ਸੇਵਾ ਆਈ ਆ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਕੋਟ ਰਜ਼ਾਦਾ ਦੇ ਵਸਨੀਕ, ਮੈਂ ਸਰ ਮੌਜੂਦਾ ਸਰਪੰਚ ਓਂਕਾਰ ਸਿੰਘ। ਅਸੀਂ ਤਹਿ ਦਿਲੋਂ ਸਿੱਖ ਵੈਲਫੇਅਰ ਸੁਸਾਇਟੀ ਜਿਹੜੀ ਹੈ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਵੀ ਸਾਡੇ ਲਈ ਇਹਨਾਂ ਨੇ ਤੇਲ ਦੀ ਜਿਹੜੀ ਆ ਵੀ ਉਹ ਰਾਹਤ ਪਹੁੰਚਾਈ ਆ ਤੇ ਜੋ ਵੀ ਜਰੀਆ ਬਣ ਕੇ ਇਹਨਾਂ ਨੇ ਸਾਡੇ ਨਾਲ ਮਦਦ। ਹੜ੍ਹ ਦੇ ਦੌਰਾਨ ਜਿਹੜਾ ਬਹੁਤ ਨੁਕਸਾਨ ਹੋਇਆ ਸੀ, ਉਹਦੀ ਪੂਰਤੀ ਤੇ ਨਹੀਂ ਸੀ ਹੋ ਸਕਦੀ। ਜ਼ਿਮੀਂਦਾਰਾਂ ਦਾ ਜਿੰਨਾ ਨੁਕਸਾਨ ਹੋਇਆ ਸੀ, ਉਹਦਾ ਥੋੜ੍ਹਾ ਇਹ ਵੀ ਅਗਲੀ ਫਸਲ ਲਈ ਆਪਾਂ ਨੂੰ ਜਿਹੜਾ ਵੀ ਸੌਖਾ ਹੋ ਜਾਊਗਾ। ਜਿੱਦਾਂ ਹੁਣ ਡੀਜ਼ਲ ਤੇਲ ਦੀ ਸੇਵਾ ਇਹਨਾਂ ਕੀਤੀ ਹੈ, ਬਹੁਤ ਮਹਿੰਗਾ ਡੀਜ਼ਲ ਹੈ, ਸੌ ਸਤਾਸੀ ਅਠਾਸੀ ਰੁਪਏ ਲੀਟਰ ਦੇ ਕਰੀਬ ਡੀਜ਼ਲ ਹੈ, ਜਿਹੜਾ ਇਹਨਾਂ ਨੇ ਜਿਹੜਾ ਵੀ ਸਾਨੂੰ ਮੁਹੱਈਆ ਕਰਵਾਇਆ ਆ ਤੇ ਬਹੁਤ ਹੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਪਾਂ। ਤੇ ਜਿਹੜੀ ਆਪਾਂ ਬਿਨਾਂ ਪੱਖਪਾਤ ਤੋਂ ਆਪਾਂ ਨੇ ਇਹਦੀ ਲਿਸਟ ਬਣਾਈ ਹੈ, ਘਰ ਜਾ ਜਾ ਕੇ ਹਰ ਇੱਕ ਦੇ ਲਿਸਟ ਬਣਾਈ ਹੈ। ਕੋਈ ਵੀ ਕਿਸੇ ਕ੍ਰਿਸਚਨ ਹੈ, ਚਾਹੇ ਕੋਈ ਵੀ ਹੈ, ਜੋ ਵੀ ਭਾਈਚਾਰੇ ਨਾਲ ਸੰਬੰਧਿਤ ਹੈ, ਹਰ ਇੱਕ ਦੀ ਜਿਹਦੇ ਜ਼ਿਮੀਂਦਾਰ ਹੈ ਉਹਦੀ ਲਿਸਟ ਬਣਾਈ ਹੈ। ਤਾਂ ਅਸੀਂ ਇਹਨਾਂ ਦਾ ਸਿੱਖ ਵੈਲਫੇਅਰ ਸੁਸਾਇਟੀ ਦਾ ਯੂਕੇ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ ਤੇ ਸਾਡਾ ਜਿਹੜਾ ਆ ਥੋੜ੍ਹਾ ਕਣਕ ਜਿਹੜੀ ਬੀਜਣੀ ਆ ਉਹ ਸੁਖਾਲੀ ਹੋ ਜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਰਦਾਰ ਸਤਨਾਮ ਸਿੰਘ ਮਾਲ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਸਿੱਖ ਵੈਲਫੇਅਰ ਸੁਸਾਇਟੀ ਨੇ ਜਿਹੜੀ ਡੀਜ਼ਲ ਦੀ ਸੇਵਾ ਅੱਜ ਪਿੰਡ ਕੋਟ ਰਜ਼ਾਦੇ ਵਿੱਚ ਕੀਤੀ ਆ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਸਤਨਾਮ ਸਿੰਘ ਮਾਲ, ਵਾਸੀ ਪਿੰਡ ਕੋਟ ਰਜ਼ਾਦਾ, ਸਾਰੇ ਨਗਰ ਵੱਲੋਂ ਯੂਕੇ ਵੈਲਫੇਅਰ ਸੁਸਾਇਟੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਹੜ੍ਹਾਂ ਦੇ ਦੌਰਾਨ ਹੋਏ ਨੁਕਸਾਨ ਦੀ ਵਾਸਤੇ ਜਿਹੜੀ ਆ ਸਾਡੀ ਪੂਰਤੀ ਵਾਸਤੇ ਸਾਨੂੰ ਡੀਜ਼ਲ ਮੁਹੱਈਆ ਕਰਵਾ ਰਹੇ ਹਨ, ਕਿਉਂਕਿ ਹੜ੍ਹ ਆਉਣ ਨਾਲ ਸਾਡੇ ਜ਼ਿਮੀਂਦਾਰਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ। ਅਸੀਂ ਤਕਰੀਬਨ ਦਸ ਸਾਲ ਪਿੱਛੇ ਪੈ ਗਏ ਹਾਂ। ਇੰਨਾ ਨੁਕਸਾਨ ਹੋ ਗਿਆ ਕਿ ਸਾਰੀਆਂ ਫਸਲਾਂ ਮਾਰੀਆਂ ਗਈਆਂ, ਕੁਛ ਪਰਿਵਾਰਾਂ ਦਾ ਨੁਕਸਾਨ ਹੋ ਗਿਆ, ਜੀਆਂ ਦਾ ਨੁਕਸਾਨ ਹੋ ਗਿਆ, ਮਾਲ ਡੰਗਰ ਦਾ ਨੁਕਸਾਨ ਹੋ ਗਿਆ, ਜਿਹਦੀ ਕਿ ਪੂਰਤੀ ਕਰਨੀ ਬਹੁਤ ਔਖੀ ਸੀ। ਇਹ ਸਾਰੀਆਂ ਸਾਡੀਆਂ ਸੁਸਾਇਟੀਆਂ ਕੁਝ ਪਹਿਲਾਂ ਨੇ ਕੀਤੀਆਂ ਸੇਵਾ, ਹੁਣ ਯੂਕੇ ਵੈਲਫੇਅਰ ਸੁਸਾਇਟੀ ਦੇ ਅਸੀਂ ਬਹੁਤ ਧੰਨਵਾਦੀ ਨੇ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਇਕੱਠ ਲੋਕਾਂ ਨੂੰ ਇਕੱਠਿਆਂ ਕਰਕੇ ਮਿਹਨਤ ਕਰਕੇ ਸਰਦਾਰ ਪ੍ਰਵਿੰਦਰ ਸਿੰਘ ਸੂਫੀ ਸਾਹਿਬ ਨੇ ਜਿਹੜੀ ਆ ਸਾਰੀਆਂ ਲਿਸਟਾਂ ਸਾਡੇ ਨਾਲ ਬਣਾ ਕੇ ਸਾਨੂੰ ਸਹਿਯੋਗ 'ਚ ਲੈ ਕੇ ਜਿਹੜੀਆਂ ਸ- ਲਿਸਟਾਂ ਤਿਆਰ ਕਰਾਈਆਂ ਅਤੇ ਜਿਹੜਾ ਅੱਜ ਅਸੀਂ ਪਿੰਡ ਦੇ ਗੁਰਦੁਆਰਾ ਵਿੱਚ ਬਹਿ ਕੇ ਸਾਰਾ ਪਿੰਡ ਆਪਣੇ ਤੇਲ ਦੀਆਂ ਪਰਚੀਆਂ ਲੈ ਰਹੇ ਹਾਂ। ਅਸੀਂ ਵੈਲਫੇਅਰ ਸੁਸਾਇਟੀ ਦਾ ਅਤੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਾਡੀ ਪੂਰਤੀ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿਸ ਪ੍ਰੋਗਰਾਮ ਲਈ ਇਕੱਠੇ ਹੋਏ ਆ?
ਅੱਜ ਅਸੀਂ ਪਿੰਡ ਕੋਟ ਰਜ਼ਾਦਾ ਵਿਖੇ ਸਾਰੀ ਸੰਗਤ ਇਕੱਠੀ ਹੋਈ ਆ, ਗੁਰੂ ਘਰ ਦੇ ਵਿੱਚ ਬੈਠੇ ਆ, ਸੰਗਤ ਰੂਪ ਦੇ ਵਿੱਚ ਹਾਜ਼ਰੀ ਭਰ ਰਹੇ ਆ। ਸੋ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਇਹ ਸਿੱਖ ਵੈਲਫੇਅਰ ਸੁਸਾਇਟੀ ਆ ਯੂਕੇ, ਜਿਹਦੇ ਪ੍ਰਧਾਨ ਨੇ ਗੁਰਵੀਰ ਸਿੰਘ ਜੀ ਅਟਕਰ, ਉਹਨਾਂ ਨੇ ਸੇਵਾ ਦੀ ਜਿਹੜੀ ਆ ਬੜੀ ਵੱਡੀ ਮਦਦ ਕੀਤੀ ਹੈ ਜ਼ਿਮੀਂਦਾਰਾਂ ਦੀ। ਜਿਸ ਤਰ੍ਹਾਂ ਕਿ ਆਪ ਸਾਰਿਆਂ ਨੂੰ ਪਤਾ, ਹੜ੍ਹ ਦੇ ਦੌਰਾਨ ਜ਼ਿਮੀਂਦਾਰਾਂ ਦਾ ਝੋਨਾ ਵੀ ਬਰਬਾਦ ਹੋ ਗਿਆ, ਮਾਲ ਡੰਗਰ ਦਾ ਨੁਕਸਾਨ ਹੋਇਆ, ਮਕਾਨਾਂ ਦਾ ਨੁਕਸਾਨ ਹੋਇਆ। ਇਹਨਾਂ ਗੁਰੂ ਦਾ ਸ਼ੁਕਰ ਆ ਕਿ ਜਾਨਾਂ ਬਚ ਗਈਆਂ, ਬਾਕੀ ਨੁਕਸਾਨ ਬਹੁਤ ਵੱਡਾ ਹੋਇਆ। ਕਈਆਂ ਪਿੰਡਾਂ ਦੇ ਵਿੱਚ, ਖਾਸ ਕਰਕੇ ਇਸ ਪਿੰਡ ਦੇ ਵਿੱਚ ਵੀ ਪਾਣੀ ਦੀ ਮਾਰ ਹੇਠ ਆ ਕੇ ਝੋਨੇ ਤੇ ਬਹੁਤਿਆਂ ਜ਼ਿਮੀਂਦਾਰਾਂ ਨੂੰ ਤੇ ਉਹਦੇ ਥੋੜ੍ਹੇ ਬਹੁਤੇ ਚੌਲ ਵੀ ਨਸੀਬ ਨਹੀਂ ਹੋਏ। ਸੋ ਇਹਨਾਂ ਜ਼ਿਮੀਂਦਾਰਾਂ ਦੀਆਂ ਵੱਖ-ਵੱਖ ਸੁਸਾਇਟੀਆਂ ਨੇ ਬਾਂਹ ਫੜੀ। ਸੋ ਇਸੇ ਕੜੀ ਦੇ ਵਿੱਚ ਸਿੱਖ ਵੈਲਫੇਅਰ ਸੁਸਾਇਟੀ ਯੂਕੇ, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਗੁਰਵੀਰ ਸਿੰਘ ਅਟਕਰ ਨੇ, ਉਹਨਾਂ ਨੇ ਬਾਅਦ ਪਹਿਲਾਂ ਵੀ ਕਾਫੀ ਸੇਵਾ ਕੀਤੀ ਆ। ਜਦੋਂ ਪੈਲੀਆਂ ਵਾਹੁਣੀਆਂ, ਕਣਕਾਂ ਬੀਜਣੀਆਂ ਸੀ, ਉਦੋਂ ਵੀ ਤੇਲ ਦੀ ਸੇਵਾ ਕੀਤੀ, ਜਿਸ ਦੇ ਵਿੱਚ ਪਹਿਲਾਂ ਕਰੀਬ ਉਨੱਤੀ ਲੱਖ ਦਾ ਜਿਹੜਾ ਡੀਜ਼ਲ ਆ ਉਹ ਸੰਗਤਾਂ ਨੂੰ ਦਿੱਤਾ ਗਿਆ, ਜਿਸ ਦੇ ਵਿੱਚ ਪਿੰਡ ਸੂਫੀਆਂ, ਦੂਜੋਵਾਲ ਤੇ ਰੂੜੇਵਾਲ, ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਹੀ ਸੇਵਾ ਕੀਤੀ ਤੇ ਹੋਰ ਵੀ ਪਿੰਡਾਂ ਦੇ ਵਿੱਚ ਆਦਿ ਪਿੰਡ 'ਚ ਸਾਰਿਆਂ ਨੇ ਆ ਜਾਂਦੇ ਆ। ਸੋਲਾਂ ਲੱਖ ਸੱਠ ਹਜ਼ਾਰ ਜਿਹੜਾ ਹੁਣ ਸੁਸਾਇਟੀ ਨੇ ਖਾਤੇ ਵਿੱਚ ਪਾਇਆ, ਸੋ ਉਸ ਦੀ ਸੇਵਾ ਪਿੰਡ ਕੋਟ ਰਜ਼ਾਦਾ ਵਿਖੇ ਅੱਜ ਕੀਤੀ ਜਾ ਰਹੀ ਆ। ਸੋ ਜੋ ਇਹ ਸੁਸਾਇਟੀ ਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਜਿੰਨੀ ਨੁਕਸਾਨ ਜਿੰਨਾ ਜ਼ਿਮੀਂਦਾਰਾਂ ਦਾ ਹੋਇਆ ਉਹਦੀ ਪੂਰਤੀ ਤੇ ਨਹੀਂ ਕੀਤੀ ਜਾ ਸਕਦੀ, ਪਰ ਬਾਂਹ ਜ਼ਰੂਰ ਫੜੀ ਜਾ ਸਕਦੀ ਆ ਮਦਦ ਵਾਸਤੇ। ਸੋ ਇਹ ਜੋ ਸੁਸਾਇਟੀ ਆ, ਇਹਦਾ ਤਹਿ ਦਿਲ ਤੋਂ ਧੰਨਵਾਦ ਆ। ਹੁਣ ਜਿੱਦਾਂ ਡੀਜ਼ਲ ਦੀ ਲੋੜ ਆ, ਇੰਜਣ ਬਾਰਡਰ ਏਰੀਏ ਦੇ ਵਿੱਚ ਬਹੁਤਿਆਂ ਬਹੁਤਿਆਂ ਲੋਕਾਂ ਨੇ ਇੰਜਣ ਰੱਖੇ ਆ। ਸੋ ਇੰਜਣ ਦੇ ਵਿੱਚ ਤੇਲ ਪਾਉਣ ਲਈ ਡੀਜ਼ਲ ਦਾ ਜ਼ਰੂਰਤ ਆ, ਪੈਲੀਆਂ ਵਾਹੁਣ ਲਈ ਟਰੈਕਟਰ ਵਾਸਤੇ। ਹੋਰ ਸੇਵਾਵਾਂ ਬਾਕੀ ਸੁਸਾਇਟੀਆਂ ਨੇ ਬਹੁਤ ਕੀਤੀਆਂ ਨੇ, ਜਿੱਦਾਂ ਕਿ ਰਾਸ਼ਨ ਦੀ ਸੇਵਾ, ਕਿਸੇ ਨੇ ਅਚਾਰ ਦੀ ਸੇਵਾ, ਸੋ ਖਾਦ ਦੀ ਸੇਵਾ, ਸੋ ਤੇਲ ਦੀ ਸੇਵਾ ਜਿਹੜੀ ਆ ਉਹ ਬਹੁਤ ਜ਼ਰੂਰੀ ਸੀ, ਕਿਉਂਕਿ ਟਰੈਕਟਰ ਚੱਲੂਗਾ ਤੇਲ ਨਾਲ, ਇੰਜਣ ਚੱਲਣਗੇ ਤੇਲ ਨਾਲ। ਸੋ ਇਸ ਪਿੰਡ ਕੋਟ ਰਜ਼ਾਦਾ ਦੇ ਵਿੱਚ ਅੱਜ ਅਸੀਂ ਸਰਦਾਰ ਪਰਮਿੰਦਰ ਸਿੰਘ ਜੀ ਸੂਫੀ ਇੰਸਪੈਕਟਰ ਸਾਹਿਬ ਦੀ ਅਗਵਾਈ ਵਿੱਚ ਆਏ ਹਾਂ। ਉਹਨਾਂ ਨੇ ਉਚੇਚੇ ਤੌਰ ਤੇ ਸਾਨੂੰ ਸੁਨੇਹਾ ਵਿੱਚ ਭੇਜਿਆ ਕਿ ਸੇਵਾ ਲਈ ਜਾਣਾ ਤੇ ਤੁਸੀਂ ਵੀ ਚੱਲੋ। ਸੋ ਅਸੀਂ ਇੱਕ ਜਰੀਆ ਹੀ ਆ, ਬਾਕੀ ਅਸੀਂ ਕੋਈ ਪੈਸਾ ਨਹੀਂ ਲਾਇਆ। ਇਹ ਸਾਰੇ ਪੈਸੇ ਜਿਹੜੇ ਆ ਵੈਲਫੇਅਰ ਸਿੱਖ ਵੈਲਫੇਅਰ ਸੁਸਾਇਟੀ ਯੂਕੇ ਵੱਲੋਂ ਗੁਰਵੀਰ ਸਿੰਘ ਜੀ ਅਟਕਰ ਪ੍ਰਧਾਨ ਸਾਹਿਬ ਵੱਲੋਂ ਆਏ ਆ। ਸੋ ਗਾਂਹ ਵੀ ਇੱਥੇ ਅੱਜ ਮੈਂ ਦੱਸ ਦੇਵਾਂ ਕਿ ਤਿਰਾਸੀ ਲਾਭਪਾਤਰੀਆਂ ਨੂੰ ਸੌ ਸੌ ਲੀਟਰ ਦੀ ਸੇਵਾ ਲ- ਦਿੱਤੀ ਜਾ ਰਹੀ ਆ। ਸੋ ਜਿਹੜੇ ਪਿੰਡ ਅੱਗੇ ਨੇ, ਬੇਦੀ ਛੰਨਾ, ਡੱਲਾ ਰਾਜਪੂਤਾਂ ਆਦਿਕ ਉਹਨਾਂ ਪਿੰਡਾਂ ਦੇ ਵਿੱਚ ਕੱਲ੍ਹ ਜਾਂ ਪਰਸੋਂ ਇਹ ਸੇਵਾ ਪਹੁੰਚਾਈ ਜਾਊਗੀ। ਸੋ ਇਹ ਜਿਹੜੀ ਸੇਵਾ ਇਹ ਅੱਜ ਤਿਰਾਸੀ ਲਾਭਪਾਤਰੀਆਂ ਨੂੰ ਦਿੱਤੀ ਜਾਣੀ ਆ। ਸੋ ਧੰਨਵਾਦ ਆ ਸਿੱਖ ਵੈਲਫੇਅਰ ਸੁਸਾਇਟੀ ਯੂਕੇ ਦਾ, ਉਹਨਾਂ ਦੇ ਪ੍ਰਧਾਨ ਸਰਦਾਰ ਗੁਰਵੀਰ ਸਿੰਘ ਜੀ ਅਟਕਰ, ਜਿਨ੍ਹਾਂ ਨੇ ਇਹਨਾਂ ਦੀ ਦੁੱਖ ਦੇ ਵਿੱਚ ਸਹਾਈ ਹੋਏ ਆ, ਇਸ ਮੁਸ਼ਕਲ ਦੇ ਵਿੱਚ ਇਹਨਾਂ ਨੇ ਬ- ਜ਼ਿਮੀਂਦਾਰਾਂ ਦੀ ਬਾਂਹ ਫੜੀ ਆ। ਸੋ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿੱਥੇ ਮੈਂ ਸੁਸਾਇਟੀ ਦਾ, ਉਹਨਾਂ ਦੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਸਰਦਾਰ ਪਰਮਿੰਦਰ ਸਿੰਘ ਜੀ ਸੂਫੀ ਇੰਸਪੈਕਟਰ ਪੁਲਿਸ, ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਲਿਸਟਾਂ ਬਣਾ ਕੇ ਦਿੱਤੀਆਂ ਤੇ ਪਿੰਡਾਂ ਦੇ ਵਿੱਚ ਸੇਵਾ ਚੱਲ ਰਹੀ ਆ। ਸੋ ਇਹ ਬਹੁਤ ਹੀ ਜ਼ਰੂਰੀ ਸੀਗੀ ਸੇਵਾ ਜਿਹੜੀ ਇਹ ਪ੍ਰਧਾਨ ਸਾਹਿਬ ਅਤੇ ਸਿੱਖ ਵੈਲਫੇਅਰ ਸੁਸਾਇਟੀ ਜਿਹੜੇ ਕਰ ਰਹੇ ਆ। ਸੋ ਮੈਂ ਇੱਥੇ ਹੀ ਫਤਿਹ ਬੁਲਾਉਣਾ। ਹੁਣ ਪਰਚੀਆਂ ਦੀ ਸੇਵਾ ਜਿਹੜੀ ਵੰਡਣ ਦੀ, ਉਹ ਮੈਂ ਇੰਸਪੈਕਟਰ ਸਾਹਿਬ ਨੂੰ ਕਹਾਂਗਾ ਕਿ ਉਹ ਸਰਪੰਚ ਸਾਹਿਬ ਨੂੰ ਨਾਲ ਲੈਣ ਤੇ ਸੇਵਾ ਦੇਣ। ਮੈਂ ਬੇਨਤੀ ਕਰਾਂ ਸਰਦਾਰ ਜੋ ਸਰਪੰਚ ਸਾਹਿਬ ਨੇ, ਉਹ ਦੋ ਮਿੰਟ ਵਾਸਤੇ ਉੱਠ ਕੇ ਅ, ਸੰਗਤਾਂ ਦੇ ਸਨਮੁਖ ਹੋਣ ਤੇ ਧੰਨਵਾਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.